ਇੱਥੇ ਦੋਨੋਂ ਪਾਸੇ, ਇੱਕ ਪਾਸੇ ਵੇਦ ਮੰਦਿਰ ਹੈ ਜੀ, ਕੈਮਰਾਮੈਨ ਅਗਰ ਤੁਹਾਡੇ ਦਿਖਾਓਗੇ, ਇੱਧਰ ਕਾਲਜ ਵੀ ਹੈ ਜੀ ਬਹੁਤ ਪੁਰਾਣਾ, ਔਰ ਸ਼ਿਵ ਮੰਦਿਰ ਵੀ ਹੈ, ਭੋਲੇਨਾਥ ਜੀ ਦਾ ਮੰਦਿਰ ਵੀ ਹੈ, ਜਿੱਥੇ ਸਵੇਰੇ ਸ਼ਾਮ ਆਰਤੀ ਹੁੰਦੀ ਹੈ ਔਰ ਆਰਤੀ ਦੀ ਆਵਾਜ਼ ਇਸ ਏਰੀਆ ਦੇ ਵਿੱਚ ਪੂਰੀ ਤਰ੍ਹਾਂ ਗੂੰਜਦੀ ਹੈ।
ਬਿਲਕੁਲ, ਇੱਧਰ ਕਾਲਜ ਵੀ ਹੈਗਾ, ਸ਼ਮਸ਼ਾਨ ਘਾਟ ਵੀ ਹੈ। ਹਾਂਜੀ, ਬਿਲਕੁਲ ਬਿਲਕੁਲ ਜੀ,
ਔਰ ਇੱਥੇ ਇੱਕ ਬੜਾ ਹੀ ਹਾਈਟੈਕ ਠੇ.ਕਾ ਖੁੱਲਣ ਲੱਗਿਆ ਸੀਗਾ ਜੀ, ਜਿਹਦਾ ਇਲਾਕਾ ਨਿਵਾਸੀਆਂ ਨੇ ਵਿਰੋਧ ਕੀਤਾ ਹੈ।
ਬਿਲਕੁਲ,
ਔਰ ਮੇਰੇ ਖਿਆਲ ਦੇ ਵਿੱਚ ਹੈ ਕਿ ਗੋਲ ਗੱਪੇ ਦੀ ਰੇਹੜੀਆਂ ਤੋਂ ਵੱਧ ਇਸ ਟਾਈਮ ਲੁਧਿਆਣੇ ਸ਼ਹਿਰ ਦੇ ਵਿੱਚ ਠੇਕੇ ਹੈ। ਮੌਜੂਦਾ ਸਰਕਾਰ ਨੂੰ ਚਾਹੀਦਾ ਹੈ, ਜਿੱਥੇ ਨਸ਼ਾ ਖਤਮ ਕਰਨ ਦੀ ਗੱਲਾਂ ਕੀਤੀ ਜਾ ਰਹੀਆਂ ਕਿ ਨਸ਼ਾ ਅਸੀਂ ਪੰਜਾਬ 'ਚੋਂ ਨਸ਼ਾ ਮੁਕਤ ਕਰ ਦਾਂਗੇ, ਉੱਥੋਂ ਹੀ ਵਾਈਨ ਸ਼ਾਪਸ ਨੂੰ ਓਨਾ ਹੀ ਬੜਾਵਾ ਦਿੱਤਾ ਜਾ ਰਿਹਾ ਹੈ। ਇੱਥੇ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚ ਰਹੀ ਹੈ ਕਿ ਦੋਨੋਂ ਪਾਸੇ ਮੰਦਿਰ ਹੈ, ਉਹਦੇ ਵਾਸਤੇ ਠੇ.ਕਾ ਖੁੱਲ੍ਹ ਰਿਹਾ ਹੈ। ਲੇਕਿਨ ਹੁਣ ਸਾਡੀ ਇਹਨਾਂ ਨਾਲ ਗੱਲ ਹੋਈ ਹੈ ਔਰ ਉਹ ਕਹਿੰਦੇ ਪਏ ਹੈ ਕਿ ਅਸੀਂ ਇੱਥੋਂ ਜੀ ਇਹਨੂੰ ਮੂਵ ਕਰ ਦਾਂਗੇ।
ਰਿਮੂਵ ਕਰ ਲਾਂਗੇ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੇ ਵਿੱਚ ਐਜੂਕੇਸ਼ਨ ਦੇ ਨਾਮ ਤੇ ਤਾਂ ਕੁਝ ਮਿਲਦਾ ਨਹੀਂ ਪਿਆ, ਲੇਕਿਨ ਤੁਹਾਨੂੰ ਹੁਣ ਸ਼ਰਾਬ ਦੇ ਠੇਕਿਆਂ ਠੇਕੇ ਲਗਾਤਾਰ ਨਜ਼ਰ ਆਉਣਗੇ। Ludhiana ਦੇ ਬਾਜਵਾ ਨਗਰ ਦੇ ਉੱਤੇ ਮੌਜੂਦ ਹਾਂ, ਜਿੱਥੇ ਇੱਕ ਪਾਰਕਿੰਗ ਸੀਗੀ, ਪਾਰਕਿੰਗ ਦੇ ਵਿੱਚ ਜਿਹੜਾ ਠੇਕੇ ਦਾ ਜਿਹੜਾ ਪੂਰਾ ਸ਼ੈੱਡ ਬਣਾ ਦਿੱਤਾ ਗਿਆ। ਉਹ ਤਸਵੀਰ ਤੁਹਾਨੂੰ ਦਿਖਾ ਰਿਹਾ, ਜੋ ਅੰਦਰ ਸ਼ੈੱਡ ਜਿਹੜਾ ਬਣਾਇਆ ਜਾ ਰਿਹਾ ਵਾ, ਉਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇੱਥੇ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀਗਾ ਕਿ ਜਿੰਨੇ ਫੈਕਟਰੀ ਵਾਲੇ ਸੀਗੇ ਉਹਨਾਂ ਨੇ ਵਿਰੋਧ ਸ਼ੁਰੂ ਕੀਤਾ, ਪੁਲਿਸ ਵੀ ਇੱਥੇ ਪਹੁੰਚੀ ਸੀਗੀ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਜੋ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਤੁਹਾਨੂੰ ਐਜੂਕੇਸ਼ਨ ਦੇ ਨਾਮ ਦੇ ਉੱਤੇ ਕੁਝ ਨਹੀਂ ਮਿਲਣਾ, ਲੇਕਿਨ ਠੇਕੇ ਤੁਹਾਨੂੰ ਹਰ ਚੌਂਕ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਠੇਕੇ ਤੁਹਾਨੂੰ ਜ਼ਰੂਰ ਮਿਲ ਜਾਣਗੇ। ਤਿੰਨ ਤਿੰਨ ਚਾਰ ਚਾਰ ਠੇਕੇ ਇਸ ਕਰਕੇ ਮਿਲਣਗੇ, ਹੁਣ ਨਾ ਇਹਨਾਂ ਨੂੰ ਮੰਦਰਾਂ ਦੀ ਪਰਵਾਹ ਰਹੀ ਹੈ, ਨਾ ਇਹਨਾਂ ਨੂੰ ਸਕੂਲਾਂ ਦੀ ਪਰਵਾਹ ਰਹੀ ਹੈ, ਕਾਲਜ ਦੀ ਪਰਵਾਹ ਨਹੀਂ ਰਹੀ। ਕਾਲਜ ਲੱਗ ਗਈ ਹੈ, ਮੰਦਰ ਲੱਗ ਗਈ ਹੈ। ਲੇਕਿਨ ਇਹ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ, ਜੋ ਉਹਨੇ ਟਰਮ ਐਂਡ ਕੰਡੀਸ਼ਨ ਹੁੰਦੀ ਸੀਗੀ, ਉਹ ਕੰਡੀਸ਼ਨ ਦੀ ਵੀ ਛੱਕੀਆਂ ਉਡਾਈਆਂ ਜਾ ਰਹੀਆਂ, ਲੇਕਿਨ ਇਹ ਠੇਕੇ ਜਿਹੜੇ ਲਗਾਤਾਰ ਖੁੱਲਦੇ ਪਏ ਨੇ। ਇਹ ਤਸਵੀਰ ਹੈ ਕਿ ਚਲੋ ਵਿਰੋਧ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੀ ਡਿਸੀਜਨ ਹੋਇਆ ਉਹ ਵੀ ਤੁਹਾਨੂੰ ਜਾਣੂ ਕਰਾਵਾਂਗੇ। ਲੇਕਿਨ ਦੀਵਾਰ ਜਿਹੜੀ ਹੈ ਅੱਗੇ ਦੀਵਾਰ ਸੀਗੀ, ਇਹ ਤਸਵੀਰ ਦਿਖਾਈ ਜਾ ਰਹੀ ਹੈ ਕਿ ਹੁਣ ਇਸ ਤੋਂ ਬਾਅਦ ਇਹ ਠੇਕਾ ਬਣੇਗਾ ਕਿ ਨਹੀਂ ਬਣੇਗਾ। ਮੁਲਾਜ਼ਮ ਵੀ ਮੌਜੂਦ ਹੈ। ਤੁਸੀਂ ਇੱਥੇ ਬੈਠੇ ਹੋਏ ਹੋ ਸਰ, ਤੁਸੀਂ ਇੱਥੇ ਬੈਠੇ ਹੋ, ਕੀ ਤੁਹਾਨੂੰ ਸੂਚਨਾ ਕੀ ਆਂਦੀ ਹੈ
ਸੂਚਨਾ ਕੁਛ ਨਹੀਂ, ਪਬਲਿਕ ਜਿਹੜਾ ਵਿਰੋਧ ਕਰ ਰਹੀ ਹੈ ਜਿਹੜੀ ਇਸ ਚੀਜ਼ ਦਾ, ਚਲੋ ਅਸੀਂ ਪਬਲਿਕ ਦੇ ਨਾਲ ਆ ਜੀ।
ਜੀ?
ਹਾਂ, ਬਸ ਇਹੀ ਹੈ ਜੀ।
ਕੀ ਹੁਣ ਗੱਲਬਾਤ ਇਹਨਾਂ ਦੀ ਕੀ ਬਣੀ ਹੈ ਕਿ ਠੇਕਾ ਰਿਮੂਵਲ ਕਰਾਉਣਗੇ?
ਨਹੀਂ, ਕੋਈ ਪਤਾ ਨਹੀਂ ਜੀ, ਕੋਈ ਗੱਲ ਕਲੀਅਰ ਨਹੀਂ ਹੋਇਆ ਜੀ।
ਹਜੇ ਕੁਝ ਨਹੀਂ ਪਤਾ ਲੱਗਿਆ।
ਹਾਂਜੀ।
ਤੁਸੀਂ ਇਨਵੈਸਟੀਗੇਸ਼ਨ ਆਫੀਸਰ ਹੈਗੇ ਹੋ, ਤੁਹਾਡੇ ਨਾਲ ਕੋਈ ਤਾਲੁਕਾਤ ਨਹੀਂ ਕੀਤਾ ਗਿਆ? ਕੀ ਹੈ ਹਜੇ ਮਾਮਲਾ ਕਿੱਥੇ ਤੱਕ ਪਹੁੰਚਿਆ, ਖੁੱਲੇਗਾ ਕਿ ਨਹੀਂ ਖੁੱਲੇਗਾ?
ਨਹੀਂ ਜੀ, ਕੋਈ ਅਜੇ ਕਰ ਰਹੇ ਆਪਸ ਵਿੱਚ ਡਿਸੀਜਨ, ਕੀ ਕਰ ਲੈਂਦੇ ਲੈਂਦੇ ਆ, ਦੇਖੋ ਜੀ, ਉਹਨਾਂ ਨੂੰ ਪਤਾ ਜੀ।
ਜੀ ਹਰਦੀਪ ਜੀ ਹੈ, ਕਾਬਿਲ ਅਫਸਰ ਨੇ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਜੋ ਤਸਵੀਰ ਹੈ ਤੁਹਾਨੂੰ, ਜੋ ਠੇਕਾ ਜਿਹੜਾ ਇੱਥੇ ਖੁੱਲਦਾ ਪਿਆ ਸੀਗਾ ਉਹਦਾ ਵਿਰੋਧ ਸ਼ੁਰੂ ਹੋ ਗਿਆ। ਲੇਕਿਨ ਮਾਲਕ ਵੀ ਬਾਈ ਜੀ, ਕੀ ਬਣਿਆ, ਕਿ ਡਿਸੀਜਨ ਕੀ ਲਿੱਤਾ ਗਿਆ ਤਾਂ ਦੱਸ ਦਿਓ। ਉਹ ਡਿਸੀਜਨ ਦਾ ਦੱਸ ਦਿਓ, ਇਹਨਾਂ ਦਾ ਦੱਸ ਦਿਓ ਕੱਲਾ ਡਿਸੀਜਨ ਕੀ ਲਿੱਤਾ ਗਿਆ, ਅੰਦਰ ਮੀਟਿੰਗ ਹੋਈ ਸੀਗੀ ਯਾਰ, ਦੱਸ ਦਿਓ ਯਾਰ, ਥੋੜਾ ਜਿਹਾ ਦੱਸ ਦਿਓ ਮੇਰਾ ਵੀਰ ਬਣ ਕੇ। ਚਲੋ ਇਹ ਦੱਸ ਹੀ ਨਹੀਂ ਰਹੇ ਨੇ। ਆਓ ਬਾਈ ਜੀ ਆਓ। ਕੀ ਨਾਮ ਹੈ ਬਾਈ ਜੀ ਆਪਣਾ?
ਗੌਰਵ ਬਾਂਸਲ।
ਬੰਸਲ ਸਾਹਿਬ, ਕੀ ਸੀਗਾ ਪੂਰਾ ਮਾਮਲਾ?
ਇੱਥੇ ਜੀ ਇਹ ਬਾਜਵਾ ਨਗਰ ਦੀ ਪੁਲੀ ਪੈਂਦੀ ਹੈ, ਸ਼ਿਵਪੁਰੀ ਏਰੀਆ।
ਜੀ ਜੀ,
ਇੱਥੇ ਦੋਨੋਂ ਪਾਸੇ, ਇੱਕ ਪਾਸੇ ਵੇਦ ਮੰਦਿਰ ਹੈ ਜੀ, ਕੈਮਰਾਮੈਨ ਅਗਰ ਤੁਹਾਡੇ ਦਿਖਾਓਗੇ, ਇੱਧਰ ਕਾਲਜ ਵੀ ਹੈ ਜੀ ਬਹੁਤ ਪੁਰਾਣਾ।
ਬਿਲਕੁਲ, ਇੱਧਰ ਕਾਲਜ ਵੀ ਹੈਗਾ,
ਔਰ ਭੋਲੇਨਾਥ ਜੀ ਦਾ ਮੰਦਿਰ ਵੀ ਹੈ, ਜਿੱਥੇ ਸਵੇਰੇ ਸ਼ਾਮ ਆਰਤੀ ਹੁੰਦੀ ਹੈ ਔਰ ਆਰਤੀ ਦੀ ਆਵਾਜ਼ ਇਸ ਏਰੀਆ ਦੇ ਵਿੱਚ ਪੂਰੀ ਤਰ੍ਹਾਂ ਗੂੰਜਦੀ ਹੈ। ਔਰ ਇੱਥੇ ਇੱਕ ਬੜਾ ਹੀ ਹਾਈਟੈਕ ਠੇਕਾ ਖੁੱਲਣ ਲੱਗਿਆ ਸੀਗਾ ਜੀ, ਜਿਹਦਾ ਇਲਾਕਾ ਨਿਵਾਸੀਆਂ ਨੇ ਵਿਰੋਧ ਕੀਤਾ ਹੈ ਔਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ, ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਠੇਕਾ ਨਾ ਖੁੱਲਣ ਦਿੱਤਾ ਜਾਵੇ।
ਲੇਕਿਨ ਬਾਈ ਜੀ, ਮੈਨੂੰ ਇੱਕ ਗੱਲ ਦੱਸੋ ਬੰਸ ਸਾਹਿਬ, ਐਜੂਕੇਸ਼ਨ ਦੇ ਨਾਮ ਤੇ ਤਾਂ ਕੁਝ ਮਿਲਦਾ ਨਹੀਂ ਪਿਆ, ਲੇਕਿਨ ਹਰ ਚੌਂਕ ਦੇ ਵਿੱਚ ਠੇਕਾ ਨਜ਼ਰ ਆਉਂਦਾ, ਚਿੱਟੀਆਂ ਬੱਤੀਆਂ ਨਜ਼ਰ ਆ ਜਾਣਗੀਆਂ। ਹਾਈਟੈਕ ਠੇਕੇ ਹੁਣ ਕਿਹੜੇ ਹੋ ਗਏ ਨੇ? ਹਾਈਟੈਕ ਮਤਲਬ ਦਾਰੂ ਤੁਹਾਨੂੰ ਬਾਹਰ ਹੀ ਬਾਹਰ ਮਿਲ ਜੇਗੀ।
ਬਿਲਕੁਲ ਜੀ ਬਿਲਕੁਲ, ਇੱਥੇ ਕਿਹਾ ਜਾਂਦਾ ਸਪੈਸ਼ਲ ਕਿ ਤੁਹਾਨੂੰ ਆਪਣੇ ਆਫਿਸ ਨਾਲੋਂ ਵਧੀਆ ਮਾਹੌਲ ਮਿਲੇਗਾ ਜੀ ਇੱਥੇ ਅਗਰ ਆ ਕੇ ਬਹਿੰਦੇ ਆਪਾਂ ਠੇਕੇ ਦੇ ਵਿੱਚ। ਔਰ ਮੇਰੇ ਖਿਆਲ ਦੇ ਵਿੱਚ ਹੈ ਕਿ ਗੋਲ ਗੱਪੇ ਦੀ ਰੇਹੜੀਆਂ ਤੋਂ ਵੱਧ ਇਸ ਟਾਈਮ ਲੁਧਿਆਣੇ ਸ਼ਹਿਰ ਦੇ ਵਿੱਚ ਠੇਕੇ ਹੈ। ਮੌਜੂਦਾ ਸਰਕਾਰ ਨੂੰ ਚਾਹੀਦਾ ਹੈ, ਜਿੱਥੇ ਨਸ਼ਾ ਖਤਮ ਕਰਨ ਦੀ ਗੱਲਾਂ ਕੀਤੀ ਜਾ ਰਹੀਆਂ ਕਿ ਨਸ਼ਾ ਅਸੀਂ ਪੰਜਾਬ 'ਚੋਂ ਨਸ਼ਾ ਮੁਕਤ ਕਰ ਦਾਂਗੇ, ਉੱਥੋਂ ਹੀ ਵਾਈਨ ਸ਼ਾਪਸ ਨੂੰ ਓਨਾ ਹੀ ਬੜਾਵਾ ਦਿੱਤਾ ਜਾ ਰਿਹਾ ਹੈ। ਐਕਸਾਈਜ਼ ਡਿਪਾਰਟਮੈਂਟ ਦੀ ਮਿਲੀ ਭੁਗਤ ਨਾਲ ਹੋ ਰਿਹਾ ਜਾਂ ਕਿੱਦਾਂ ਹੋ ਰਿਹਾ ਸਾਨੂੰ ਨਹੀਂ ਪਤਾ, ਲੇਕਿਨ ਇੱਥੇ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚ ਰਹੀ ਹੈ ਕਿ ਦੋਨੋਂ ਪਾਸੇ ਮੰਦਿਰ ਹੈ, ਉਹਦੇ ਵਾਸਤੇ ਠੇਕਾ ਖੁੱਲ ਰਿਹਾ ਹੈ। ਲੇਕਿਨ ਹੁਣ ਸਾਡੀ ਇਹਨਾਂ ਨਾਲ ਗੱਲ ਹੋਈ ਹੈ ਔਰ ਉਹ ਕਹਿੰਦੇ ਪਏ ਹੈ ਕਿ ਅਸੀਂ ਇੱਥੋਂ ਜੀ ਇਹਨੂੰ ਮੂਵ ਕਰ ਦਾਂਗੇ, ਬਟ ਹਲੇ ਕਲੀਅਰ ਨਹੀਂ ਹੈ ਸਾਨੂੰ ਕੁਝ ਵੀ ਹਲੇ ਹੋਇਆ।
ਲੇਕਿਨ ਭਾਈ ਜੀ, ਸਕੂਲ ਕਾਲਜ ਨਾਲ ਹੈ, ਕਾਲਜ ਹੁਣ ਬੱਚੇ ਜਦੋਂ ਜਾਣਗੇ, ਚਲੋ ਬੀਏ ਗ੍ਰੈਜੂਏਟ ਕਰਦੇ ਨੇ, ਕਾਮਰਸ ਕਰਦੇ ਨੇ, ਆਰਟਸ ਕਰਦੇ ਨੇ, ਹਰ ਕਾਲਜ ਤਾਂ ਜਾਂਦੇ ਨੇ, ਲੇਕਿਨ ਸਕੂਲ ਵੀ ਅੱਗੇ ਸਕੂਲ ਵੀ ਹੈਗੇ ਨੇ, ਲੇਕਿਨ ਉੱਥੇ ਜਦੋਂ ਸਕੂਲ 'ਚ ਬੱਚੇ ਜਾਣਗੇ, ਇੱਥੋਂ ਪੁਲੀ ਤੋਂ ਲੰਘ ਕੇ ਜਾਣਗੇ, ਕਿ ਉਹ ਦੇਖ ਕੇ ਕੀ ਮੋਟੀਵੇਟ ਕੀ ਹੋਣਗੇ?
ਦੇਖੋ ਜੀ, ਮਾਹੌਲ ਤਾਂ ਖਰਾਬ ਹੀ ਹੁੰਦਾ। ਬਾਕੀ ਇਹੀ ਮੈਂ ਕਹਿਣਾ ਚਾਹੂੰਗਾ ਵੀ ਮਹੱਲੇ ਵਾਲਿਆਂ ਦਾ ਤੇ ਆਪਸ ਵਿੱਚ ਠੇਕੇ ਵਾਲਿਆਂ ਦਾ ਬਹਿ ਕੇ ਸਮਝੌਤਾ ਹੋ ਗਿਆ ਵੀ ਆਪਾਂ ਇਹ ਗੱਲ ਨੂੰ ਖਤਮ ਹੀ ਕਰਤਾ। ਉਹਨਾਂ ਨੇ ਵੀ ਭਾਈਬੰਦੀ ਨਾਲ ਕਹਿਤਾ ਵੀ ਯਾਰ ਮਹੱਲੇ ਵਾਲੇ ਅਗਰ ਇਤਰਾਜ਼ ਕਰਦੇ ਆ, ਗੁਰਦੁਆਰੇ ਵਾਲੇ, ਗੁਰਦੁਆਰਾ ਚਲੋ ਹੈ ਨਹੀਂ ਇੱਥੇ, ਮੰਦਰ ਆ ਗਿਆ, ਸਕੂਲ ਆ ਗਿਆ, ਤੁਹਾਡਾ ਕਾਲਜ ਵੀ ਆ ਗਿਆ, ਵੇਦ ਭਾਰਤੀ ਮੰਦਰ ਦੇ ਨਾਲ ਮੇਰੀ ਰਿਹਾਇਸ਼ ਵੀ ਹੈ, ਇਸ ਕਰਕੇ ਇਹਨੂੰ ਸਾਰਾ ਕਲੋਜ਼ ਕਰਤਾ ਆਪਾਂ। ਆਪਸੇ ਸਮਝੌਤਾ ਹੋ ਗਿਆ।
ਨਹੀਂ, ਆਫੀਸ਼ੀਅਲ ਬਾਈਟ ਕਿਉਂ ਨਹੀਂ ਦੇ ਰਹੇ ਫਿਰ ਜਿਨ੍ਹਾਂ ਤੁਹਾਡੀ ਗੱਲ
ਬਣਦੀ ਹੈ ਜੀ? ਦੇਖੋ, ਅਗਰ ਉਹਨਾਂ ਨੇ ਸਾਡੇ ਨਾਲ ਬਹਿ ਕੇ ਐਗਰੀ ਕੀਤਾ ਹੈ।
ਆਫੀਸ਼ੀਅਲ ਬਾਈਟ ਦਿਓ, ਮੀਡੀਆ ਸਾਹਮਣੇ ਦਿਓ।
ਦੇਖੋ ਜੀ, ਇੱਕ ਹੁੰਦੀ ਹੈ ਹਾਰ ਜਿੱਤ ਦਾ ਸਵਾਲ ਹੁੰਦਾ, ਮਹੱਲੇ ਵਾਲੇ ਦੀ ਜਿੱਤ ਹੋ ਗਈ ਹੈ, ਠੇਕੇ ਦੀ ਹਾਰ ਹੋ ਗਈ।
ਨਾ ਨਾ, ਤੁਸੀਂ ਆਫੀਸ਼ੀਅਲ ਬਾਈਟ ਸਾਨੂੰ ਤਾਂ ਦੇਣ ਦਿੱਤਾ, ਤੁਸੀਂ ਦੇਖਿਆ ਮੈਂ ਜਾ ਰਿਹਾ ਸੀ ਪਿੱਛੇ, ਨਹੀਂ ਦਿੱਤੀ। ਤੁਸੀਂ ਕਹੋ ਮੀਡੀਆ ਸਾਹਮਣੇ ਜਵਾਬ ਦੇ ਦਿਓ, ਗੱਲ ਮੁੱਕਦੀ। ਆਓ ਤੁਸੀਂ ਸਾਰੇ ਆਓ ਨਾ, ਤੁਸੀਂ ਇੱਕ ਵਾਰੀ ਨਾ ਨਾ ਤੁਸੀਂ ਕਹਿ ਸਕਦੇ ਹੋ ਕਿਉਂਕਿ ਤੁਸੀਂ ਵਿਰੋਧ ਕਰ ਰਹੇ ਹੋ।
ਇਕੱਠੇ ਦੇ ਦਿੰਦੇ ਆਪਾਂ ਇਕੱਠੇ ਦੇ ਦਿੰਦੇ ਹਾਂ,
ਹਾਂ, ਇਕੱਠੇ ਆਓ, ਕਿਉਂਕਿ ਤੁਹਾਡੇ ਕਹਿਣ ਦੇ ਉੱਤੇ ਹੀ ਉਹ ਚੀਜ਼ ਦਿੱਤੀ ਜਾਊਗੀ, ਕਿਉਂਕਿ ਤੁਸੀਂ ਕਹੋਗੇ ਕਿ ਮੀਡੀਆ ਸਾਹਮਣੇ ਇੱਕ ਜਵਾਬ ਦੇ ਦਿੱਤਾ ਜਾਵੇ ਕਿ ਅਗਰ ਠੇਕਾ ਨਹੀਂ ਖੁੱਲਣਾ ਤੇ ਸਾਨੂੰ ਆਫੀਸ਼ੀਅਲ ਇੱਕ ਬਾਈਟ ਦੇ ਦਿਓ ਮੀਡੀਆ ਨਾਲ, ਸਾਨੂੰ ਵੀ ਸੰਤੁਸ਼ਟੀ ਹੋ ਜਾਊਗੀ ਕਿ ਬਿਲਕੁਲ। ਆਓ ਬਾਈ ਜੀ ਆਓ। ਲੇਕਿਨ ਇਹ ਤਸਵੀਰ ਅੰਦਰ ਤਸਵੀਰ ਦਿਖਾਈ ਜਾ ਰਹੀ ਹੈ। ਹੋਣਾ ਬਾਈ ਜੀ। ਨਾ ਨਾ ਸਰ, ਨਹੀਂ, ਹੋ ਗਿਆ ਨਾ, ਇੱਕ ਸੁਣ ਤਾਂ ਲਓ, ਸੁਣ ਤਾਂ ਲਓ,
ਭਾਜੀ ਗਲਤ ਸਾਡਾ ਫੈਸਲਾ ਹੋ ਗਿਆ, ਸਾਡਾ ਫੈਸਲਾ ਹੋ ਗਿਆ, ਅਸੀਂ ਕੋਈ ਬਾਈਟ ਨਹੀਂ ਦੇਣੀ।
ਆਪਾਂ ਇੱਦਾਂ ਕੰਮ
ਸਾਡਾ ਫੈਸਲਾ ਆਪਸੀ ਬੈਠ ਕੋਈ ਰੋਲਾ ਹੀ ਹੈ
ਇੱਕ ਮਿੰਟ ਮੈਂ ਕਹਿ ਦਿੰਦਾ ਜੀ, ਸਾਡਾ ਕਿਸੇ ਨਾਲ ਕੋਈ ਰੋਲਾ ਨਹੀਂ ਹੈ। ਇੱਕ ਮਿੰਟ
ਪਰਿਵਾਰ ਦੇ ਵਿੱਚ ਫੈਸਲਾ ਹੋ ਗਿਆ।
ਇੱਕ ਮਿੰਟ ਜੀ, ਆ ਬੈਠੇ ਆ ਖੜੇ ਨੇ ਮਹੱਲੇਦਾਰ ਆ ਭਾਜੀ, ਸਾਰੇ ਆਪਾਂ ਭਰਾ ਵਾਂ, ਸਾਡਾ ਸਾਰਾ ਸਮਝੌਤਾ ਹੋ ਗਿਆ,
ਸਾਡਾ ਫੈਸਲਾ ਹੋ ਗਿਆ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਸੀਂ ਦਿਲੋਂ ਫੈਸਲਾ ਇਹਨਾਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਕੋਈ ਕੋਈ ਸਾਡਾ
ਠੇਕਾ ਖੋਲ੍ਹਣ ਲਈ ਸਰਕਾਰੀ ਪਰਮਿਸ਼ਨ ਸੀ, ਪਰ ਮਹੱਲੇ ਨੇ ਕਿਹਾ ਨਹੀਂ ਖੋਲਣਾ।
ਹਾਂਜੀ।
ਠੇਕੇਦਾਰ ਵਾਪਸ ਚੱਲੇ, ਨਹੀਂ ਖੋਲਣ ਲੱਗੇ।
ਬਹੁਤ ਵਧੀਆ ਗੱਲ ਹੈ ਕਿ ਤੁਸੀਂ ਮਹੱਲੇ ਵਾਲਿਆਂ ਸਾਥ ਦਿੱਤਾ ਤੇ ਐਜੂਕੇਸ਼ਨ ਤੇ ਮੰਦਰਾਂ ਦੀ ਵੀ ਲਾਜ ਰੱਖ ਲਿੱਤੀ ਗਈ। ਸਰਕਾਰੀ ਰਿਕਾਰਡ ਹੋਣ ਦੇ ਮੁਤਾਬਿਕ, ਸਰਕਾਰੀ ਪਰਮਿਸ਼ਨ ਹੋਣ ਦੇ ਬਾਵਜੂਦ ਵੀ ਤੁਸੀਂ ਮਹੱਲੇ ਵਾਲਿਆਂ ਦੇ ਸਾਥ
ਬਿਲਕੁਲ ਜੀ ਬਿਲਕੁਲ।
ਜਿਹੜਾ ਕੋਈ ਨਹੀਂ ਕਰਦਾ, ਮਾਨ ਕੀਤਾ।
ਅਸੀਂ ਕੰਪਨੀ ਦਾ
ਅਸੀਂ ਸਿਰਫ ਇੱਕ ਵਾਰੀ ਕਿਹਾ ਕਿ ਇੱਥੇ ਸ਼ਰਾਬ ਦਾ ਠੇਕਾ ਨਹੀਂ ਬਣੂਗਾ, ਭਾਜੀ ਨੇ ਉਸੇ ਟਾਈਮ ਬੰਦ ਕਰਾਇਆ।
ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਅਸੀਂ ਬਹੁਤ ਬਹੁਤ ਅਸੀਂ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ।
ਹਲੇ ਟੀਨਾਂ ਹੀ ਲਾਈਆਂ ਸੀ, ਸਮਝੌਤੇ ਨਾਲ ਸਾਰਾ ਕੰਮ ਹੋ ਗਿਆ।
ਭਰਾ ਨੇ ਸਾਡੇ।
ਬਿਲਕੁਲ, ਇਹ ਵੀ ਭਰਾ ਹੀ ਨੇ। ਹੁਣ ਖੁੱਲਣਾ ਤਾਂ ਨਹੀਂ ਇੱਥੇ?
ਨਾ ਨਾ, ਠੇਕਾ ਕੋਈ ਨਹੀਂ ਖੁੱਲ੍ਹਣਾ।
ਨਹੀਂ ਖੁੱਲਣਾ, ਬਿਲਕੁਲ। ਇਹ ਸਾਡੇ ਵੱਡੇ ਭਰਾ ਨੇ, ਸਾਰੇ ਬ੍ਰਦਰ ਨੇ ਕਿ ਜਿਨ੍ਹਾਂ ਨੇ ਸਾਫ਼ ਗੱਲ ਕਹਿ ਦਿੱਤੀ ਹੈ। ਇੱਕ ਮਿੰਟ ਆ ਗਿਆ। ਜਿਨ੍ਹਾਂ ਨੇ ਸਾਫ਼ ਗੱਲ ਕਹਿ ਦਿੱਤੀ ਹੈ ਕਿ ਠੇਕਾ ਇੱਥੇ ਜਿਹੜਾ ਨਹੀਂ ਖੁੱਲੇਗਾ, ਠੇਕਾ ਇਸ ਕਰਕੇ ਨਹੀਂ ਖੁੱਲੇਗਾ ਕਿਉਂਕਿ ਆਪਸੀ ਸਹਿਮਤੀ ਜਿਹੜੀ ਬਣ ਚੁੱਕੀ ਹੋਈ ਹੈ। ਹੁਣ ਦੇਖਦੇ ਹਾਂ ਕਿ ਆਖਰੀ ਸਹਿਮਤੀ ਤੋਂ ਬਾਅਦ ਹੁਣ ਠੇਕਾ ਇੱਥੇ ਖੁੱਲੇਗਾ ਕਿ ਨਹੀਂ ਖੁੱਲੇਗਾ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ।